ਸਹੇਗਾ ਨਹੀਂ ਦੋਸਤਾਂ ਇਹ ਦੋਹ ਦਾ ਅਪਮਾਨ ਨਹੀਂ ਸਹੇਗਾ ਇਹ ਦੋਸਤਾਂ ਆਵਾਜ਼ दो ਜੈ ਜੈ ਆਵਾਜ਼ दो ਜੈ ਜੈ ਆਵਾਜ਼ दो ਜੈ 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 ਸ਼੍ਰੀਓ ਜੈ ਜਿੰਦਾਬਾਦ ਇਹ ਮਤਲਬ ਇਹ ਕਿ ਰਾਜਨੀਤੀ ਕਰਨੀ ਹੈ ਕਿਵੇਂ ਮਾੜੀ-ਵਾਰੀ ਗੱਲ ਵੀ ਇਹ ਕਰਦੇ ਨੇ ਬਹੁਤ ਕੋਈ ਸਿਸਟਮ ਵੀ ਕਿਸੇ ਨੇ ਜੇ ਤੁਸੀਂ ਸਾਨੂੰ ਅੱਗੇ ਲਾਇਆ ਹੈ ਫੇ ਕੋਈ ਕੋਈ ਕੰਮ ਕਰਨ ਦੀ ਵੀ ਇਖਤਿਆਰ ਦਿਓ ਉਹ ਇੱਕ ਬੰਦਾ ਆ ਕੇ ਕਹਿੰਦਾ ਨਹੀਂ ਕਰਾਂ ਇੱਕ ਸੁਣੋ ਇੱਕ ਯਾਰ ਆ ਕੇ ਕਹਿੰਦਾ ਆਈ ਨਹੀਂ ਕਰਨਾ ਤੇ ਮੈਂ ਉਹਨੂੰ ਮੈਂ ਤਾਂ ਪੱਲੇ ਹੀ ਕਰਤਾ ਐ ਥੋੜੀ ਜਲਦਾਈ ਆਪਨੀ ਮੈਂ ਜੀ ਗੱਲ ਸੁਣ ਇੱਕ ਮਿੰਟ ਇੱਕ ਮਿੰਟ ਮੇਰੇ ਗੱਲ ਤਾਂ ਕਰਦਾ ਤਾਂ ਮੈਂ ਕਿਹਾ ਜਰਾ 80000 ਦੀ ਕਮੀ ਇੱਕ ਮਿੰਟ ਗੱਲ ਤਾਂ ਸੁਣਦਾ ਸੁਣ ਲੈ ਮੇਰੀ ਗੱਲ ਸੁਣਾ ਦੇ ਆ ਜੀ ਆਪਾਂ ਸਭ ਤੋਂ ਪਹਿਲਾਂ ਰੋੜ ਫੱਤੇ ਬਿਆਨ ਲਖਾ ਕੇ ਐਫ ਆਈ ਲੈ ਕੇ ਫੇਰ ਉਸ ਨੂੰ ਅੱਗੇ ਜਾਣਾ ਬਿਆਨ ਲਖਾ ਕੇ ਫੇਰ ਨਥੇ ਰੱਖ ਕੇ ਜਦੋਂ ਤੂੰ ਆਏ ਨਹੀਂ ਪਹਿਲੀ ਅੱਗੇ ਜਾਣਾ ਇੱਕ ਪ੍ਰੈਸਰ ਤੇ ਬਿਠਾਓ ਸਰਕਾਰੀ ਐਨਾਨਸ ਕਰ ਦੇ ਜਦੋਂ ਸਰਕਾਰੀ ਐਨਾਨਸ ਕਰਦੇ ਉਸ ਨੂੰ ਸਮਝ ਨਹੀਂ ਆਉਂਦਾ ਆਪਣੀ ਸਿੱਕਾ ਨਾਮ ਸਮਝਦੇ ਵਿਸ਼ਵਾਸ ਵੀ ਕਰੀਦਾ ਹੁੰਦਾ ਹਾਂ ਹਾਂਜੀ ਆ ਜੋ ਸਾਨੂੰ ਨੋਟ ਕਰਾਣਾ ਹੈ 1900 ਜਿੱਤੇ ਮੋੜ ਮੰਡੀ ਜਿਹੜਾ ਰੋੜਾ ਉਸੇ ਕਰਕੇ ਹੋਈ ਸੀ ਨਾ ਉੱਥੇ ਵੀ ਪਾਪਾ ਸੇ ਐਫਆਰ ਨੇ ਕਰਾਈ ਸੀ ਜਿੱਤੇ ਰਾਮੇ ਕਰਾ ਕੇ ਸੀ 900 ਦਾ ਨਾਮ ਲਾ ਕੇ ਆਪਾਂ ਦਾ ਬਾਤ ਹੋਈ ਸੀ ਇੱਕ ਮਿੰਟ ਪਹਿਲਾਂ ਗੱਲ ਸੁਣੋ ਮੇਰੀ ਇੱਕ ਮਿੰਟ ਜੇ ਆਪਾਂ ਹੀ ਆਪਾਂ ਗੱਲ ਮਨਜ਼ੂਰ ਕਰ ਲਈ ਆਪਾਂ ਨੂੰ ਕਹਿ ਰਿਹਾ ਫਿਰ ਅਗਲਾ ਮਸਲਾ ਪਤਾ ਉੱਥੇ ਜਾਵਾਂਗੇ ਕਿਵੇਂ ਆਪਾਂ ਪੁਲਿਸ ਨੂੰ ਕਹਿ ਰਹੇ ਆ ਵੀ ਤੁਸੀਂ ਸਾਨੂੰ ਆਪਦੀਆਂ ਬੱਚਾ ਦਿਓ ਸਾਨੂੰ ਲੈ ਕੇ ਚੰਡੋ ਇਹ ਕਹਿੰਦੇ ਮੀਡੀਆ ਚ ਗੱਲ ਆ ਜੂਗੀ ਵੀ ਅਸੀਂ ਗ੍ਰਿਫਤਾਰ ਕਰ ਲਏ ਕੋਈ ਮੀਡੀਆ ਵਾਲਾ ਬਾਈ ਬਣ ਕੇ ਉਹ ਨਹੀਂ ਉਹਨਾਂ ਨੂੰ ਬੱਸ ਚਾਹੀਦਾ ਨਹੀਂ ਤਾਂ ਫੇਰ ਆਪਾਂ ਪਹੁੰਚਾਂਗੇ ਕਿਵੇਂ ਅੱਛਾ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਨਮਸਤੇ ਜਿਹੜੀ ਕਮੇਟੀ ਨਾਲ ਸਾਡੀ ਮੀਟਿੰਗ ਹੋਈ ਆ ਉਹਦੇ ਵਿੱਚ ਜਿਹੜੀ ਕਮੇਟੀ ਵੱਲੋਂ ਡਿਮਾਂਡ ਸੀਗੀ ਉਹਦੇ ਵਿੱਚ ਜਿਹੜੀ ਐਫ ਆਈ ਆਰ ਵਾਲੀ ਗੱਲ ਹੈਗੀ ਆ ਅਸੀਂ ਇਹਨਾਂ ਦੀ ਸਟੇਟਮੈਂਟ ਥਾਣੇ ਕੋਟਫੱਤੇ ਰਿਕਾਰਡ ਕਰਾਂਗੇ ਕਿਉਂਕਿ ਐਫਆਈਆਰ ਰਜਿਸਟਰ ਥਾਣੇ ਹੋਣੀ ਹੈ ਕਿਉਂਕਿ ਉਹਨਾਂ ਜ਼ੀਰੋ ਐਫਆਈਆਰ ਕੈਸ ਦੀ ਡਿਸਟ੍ਰਿਕਟ ਦੇ ਜ਼ੀਰੋ ਐਫਆਈਆਰ ਨਹੀਂ ਦਰਜ ਹੋ ਸਕਦੀ ਅਸੀਂ ਥਾਣੇ ਕੋਟਫੱਤੇ ਦੇ ਵਿੱਚ ਹੁਣੇ ਨਾਲ ਹੀ ਸਾਡੀ ਪੁਲਿਸ ਪਾਰਟੀ ਜਾਊਗੀ ਸਟੇਟਮੈਂਟ ਰਿਕਾਰਡ ਕਰਕੇ ਅਸੀਂ ਤੁਹਾਡੀ ਜਿਹੜੀ ਐਫਆਈਆਰ ਕੱਟ ਕੇ ਤੁਹਾਨੂੰ ਵਿਦੇ ਨੇ ਅੱਧੇ ਘੰਟੇ ਦੇ ਵਿੱਚ ਜਿਹੜੀ ਤੁਹਾਨੂੰ ਐਫਆਈਆਰ ਤੇ ਕਾਪੀ ਇਥੇ ਮਿਲ ਜਾਊਗੀ ਹਮੇ ਨੇ ਕੋਈ ਪ੍ਰਕਾਰ ਖਾਉਤ ਹੋਏ ਕੋਈ ਨਹੀਂ ਕੋਈ ਗੋਲਨ ਰਾਇਸ ਨੂੰ ਮਨ ਫੜਾ ਸੋ ਅਸੀਂ ਬੇਸਿਕਲੀ ਜਿਦਾਂ ਮੈਂ ਦੱਸਿਆ ਵੀ ਸਾਰੀ ਕਮੇਟੀ ਜਿਹੜੀ ਹੈਗੀ ਆ ਅਸੀਂ ਤੁਹਾਡੇ ਨਾਲ ਜਾ ਕੇ ਪੁਲਿਸ ਕਪਟੀ ਨਾਲ ਜਾਊਗੀ ਡੀਐਸਪੀ ਸਾਹਿਬ ਜਾਣਗੇ ਰਾਮ ਭਰਦਵਾਜ ਜੀ ਤੇ ਉਹ ਸਾਰੇ ਜਿਹੜੀ ਕਾਰਵਾਈ ਅੱਗੇ ਦੀ ਕੰਪਲੀਟ ਕਰਾਉਣਗੇ ਥਾਣੇ ਕੋਰਟਫਲ ਤੇ ਜਾ ਕੇ ਸਟੇਟਮੈਂਟ ਰਿਕਾਰਡ ਕਮੇਟੀ ਵੱਲੋਂ ਕੀ ਕਰਵਾਈ ਜਾਣੀ ਹੈ ਉਹਨਾਂ ਦੀ ਸਟੇਟਮੈਂਟ ਦੇ ਆਪਾਂ ਦੇ ਦਰਦ ਹੋਊਗੀ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਰਾਮ ਭਰਦਵਾਜ ਜੀ ਦੇ ਨਾਲ ਇੱਕ ਟੀਮ ਹੈਗੀ ਹੈ ਜਿਹੜੀ ਜਿਹੜੀ ਸਕਿਉਰਿਟੀ ਵਾਲ ਇਸ਼ੂ ਹੈਗਾ ਉਹ ਵੀ ਉਹ ਡੀਲ ਕਰੋਗੀ ਤੇ ਸਾਰਾ ਉਹ ਸੇਫਲੀ ਜਿਹੜੀ ਹੈਗੀ ਪਹੁੰਚਾ ਦੇਊਗਾ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਨਾ ਹੀ ਕਿਸੇ ਤਰ੍ਹਾਂ ਦੀ ਅੱਗੇ ਕੋਈ ਪ੍ਰੋਬਲਮ ਆਉਂ ਜਾਵਾਂਗੇ ਅਸੀਂ ਜਿਹੜੀ ਹੈਗੀ ਇਹ ਸਾਰਾ ਨਾਲ ਸ਼ਵਾਸਨ ਦਾ ਉਹਨੇ ਵੀ ਇਹ ਜਿਹੜਾ ਇਸ਼ੂ ਹੈਗਾ ਇਹਨੂੰ ਇੱਥੇ ਹੀ ਜਿਹੜਾ ਖਤਮ ਕਰਵਾਵਾਂਗੇ ਅਸੀਂ ਤੇ ਕਿਸੇ ਵੀ ਤਰ੍ਹਾਂ ਦੀ ਲਾਇਨ ਅਡਰ ਸਟੇਸ਼ਨ ਨੂੰ ਖਰਾਬ ਨਹੀਂ ਹੋਣ ਦਿੱਤਾ ਜਾਊਗਾ ਜਿਹੜਾ ਵੀ ਉਹ ਤੋ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ ਕਾਨੂੰਨ ਅਨੁਸਾਰ ਉਹਦੇ ਖਿਲਾਫ ਕਸਟ ਕਰ ਲਈ ਕੀਤੀ ਜਾਵੇਗੀ ਬਹੁਤ ਧੰਨਵਾਦ